ਉਹਦੇ ਵਿੱਚ ਮੇਨ ਪ੍ਰੋਬਲਮ ਤਾਂ ਨੌਟਰ ਦੀ ਆਉਂਦੀ ਸੀਗੀ।
ਅੱਛਾ।
ਇਹਦੇ ਇੱਥੇ ਬੁਸ਼ ਲੱਗੇ ਹੁੰਦੇ ਆ ਆਹ ਦੋਨਾਂ ਜਗ੍ਹਾ ਤੇ, ਉਹਦਾ ਕਰਕੇ ਸ਼ਾਫਟ ਘਸ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ
ਇਹਨੇ ਯੂ ਵਾਲੀ ਰਾਡ ਕਹਿੰਦੇ ਆ, ਇਹ 'ਚ ਤਬਦੀਲੀ ਕੀਤੀ ਆ।
ਹਾਂਜੀ। ਕਿਸਾਨ ਵੀਰਾਂ ਵਾਸਤੇ ਇੱਕ ਵਧੀਆ ਮੌਕਾ, ਹਰੇਕ ਬੰਦਾ ਆਸਾਨੀ ਨਾਲ ਮਸ਼ੀਨ ਲੈ ਸਕਦਾ। ਤੇ ਕਿੰਨੇ ਕੁ ਦਾ ਹੁੰਦਾ ਜੁਗਾੜ ਜੀ, ਤੇ ਕੀ ਵਜਨ ਵਜਨ ਕਿੰਨਾ ਕੁ ਹੁੰਦਾ ਇਹਦਾ ਜੀ?
ਟਰਾਲਾ ਬਣਦਾ ਬਾਈ ਜੀ, ਇਹ ਅੱਠ ਫੁੱਟ ਚੌੜਾ ਹੁੰਦਾ, ਇੱਥੋਂ ਤਾਈਂ ਅੱਠ ਫੁੱਟ ਆ, ਇਹਦੇ ਚਾਲੀਆਂ ਲੱਗਦੀਆਂ ਸਾਈਡ ਤੇ।
ਅੱਛਾ, ਅੱਠ ਫੁੱਟ ਚੌੜਾ ਹੁੰਦਾ ਇਹ। ਜਿਹੜੀ ਅੱਜ ਵਾਲੀ ਵੀਡੀਓ ਦੋਸਤੋ, ਇਹ ਹੈਗੀ ਆਪਣੇ ਖਾਸ ਕਰ ਕਿਸਾਨ ਵੀਰਾਂ ਵਾਸਤੇ। ਤੇ ਮੇਰਾ ਇੱਥੇ ਆਉਣ ਦਾ ਕਾਰਨ ਅਸਲ ਇਹ ਹੈ ਵੀ ਬਾਈ ਵਰਗੇ ਇੱਕ ਮਸ਼ੀਨ ਆਪ ਬਣਾ ਰਹੇ ਆ ਗੱਠਾਂ ਵਾਲੀ। ਜਦੋਂ ਝੋਨਾ ਵੱਢਦੇ ਸੀ ਆਪਾਂ, ਜਿਹੜੀ ਉਹਦੀ ਪਰਾਲੀ ਹੁੰਦੀ ਸੀ ਤੇ ਜਾਂ ਆਪਾਂ ਕਟਰ ਮਾਰਦੇ ਸੀ, ਉਦੋਂ ਕਿੱਲੇ ਦੇ ਪੈਸੇ ਮਿਲਦੇ ਹੁੰਦੇ ਸੀ।
ਅੰਦਾਜ਼ਾ ਦੋ ਲੱਖ ਸੱਠ ਹਜ਼ਾਰ ਦਾ ਤਿਆਰ ਹੋਈ ਸਣੇ ਟਾਇਰ ਸਾਈ ਕੰਪਲੀਟ।
ਦੋ ਲੱਖ ਸਾਰਾ ਕੰਪਲੀਟ ਟਾਇਰ ਟੂਰ ਸਣੇ ਦੋ ਲੱਖ ਸੱਠ ਹਜ਼ਾਰ ਦਾ।
ਹਾਂਜੀ ਹਾਂਜੀ ਹਾਂਜੀ।
ਉਹ ਵੀਡੀਓ ਆ ਗਈ ਤੇਰੀ।
ਇਹਦੇ ਕਾਕਾ।
ਤੇ ਜਿਹੜਾ ਆਪਾਂ ਹੁਣ ਤਿਆਰ ਕਰ ਰਹੇ ਹਾਂ ਜੀ ਇਹ ਸਿਸਟਮ ਸਾਰਾ ਮਸ਼ੀਨ ਬਣਾ ਰਹੇ ਹਾਂ, ਇਹਦੇ ਤੇ ਤੁਹਾਡੇ ਹਿਸਾਬ ਨਾਲ ਵੀ ਕਿੰਨੇ ਕੁ ਦਾ ਖਰਚਾ ਹੋ ਤੇ ਕਿੰਨੇ ਕੁ ਦੀ ਆਪਾਂ ਗਾਂਹ ਨੂੰ ਸੇਲ ਕਰਨ?
ਇਸ ਤੋਂ ਤਾਂ ਬਹੁਤ ਘੱਟ ਹੋਊਗਾ।
ਅੱਛਾ, ਉਦੋਂ ਬਹੁਤ ਘੱਟ ਹੋਊਗਾ।
ਮੈਂ ਭਾਈ ਆਦਮਪੁਰ ਤੋਂ ਆਇਆ। ਹਾਂਜੀ ਹਾਂਜੀ।
ਆਦਮਪੁਰ ਇਹ ਕਿੱਥੇ ਰਹਿ ਗਿਆ?
ਇਹ ਆਪਣਾ ਜਲੰਧਰ ਦੇ ਕੋਲ ਹੈ, ਜ਼ਿਲ੍ਹਾ ਜਲੰਧਰ 'ਚ।
ਪਿੰਡ ਮਲੂਕਪੁਰ ਬਾਈ ਆਪਣਾ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ।
ਮਲੂਕਪੁਰ ਤੋਂ। ਹਾਂਜੀ ਹਾਂਜੀ, ਕੀ ਹਾਲ ਹੈ ਬਾਈ ਜੀ?
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਜਿਹੜੀ ਅੱਜ ਵਾਲੀ ਵੀਡੀਓ ਦੋਸਤੋ, ਇਹ ਹੈਗੀ ਆਪਣੇ ਖਾਸ ਕਰ ਕਿਸਾਨ ਵੀਰਾਂ ਵਾਸਤੇ, ਤੇ ਇਹਨੂੰ ਧਿਆਨ ਨਾਲ ਦੇਖਣ, ਧਿਆਨ ਨਾਲ ਸੁਣਿਓ, ਤੇ ਉਮੀਦ ਹੈ ਮੇਰੇ ਕਿਸਾਨ ਵੀਰਾਂ ਦਾ ਜਿਹੜਾ ਟਾਈਮ ਹੈ ਉਹ ਖਰਾਬ ਨਹੀਂ ਹੋਊਗਾ। ਬਾਕੀ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਵੱਧਦੇ ਆਪਾਂ ਅੱਜ ਦੀ ਵੀਡੀਓ ਵੱਲ। ਤੇ ਥੋੜਾ ਜਿਹਾ ਨਾ ਹੁਣ ਹਿਸਾਬ ਜਿਹਾ ਮੈਨੂੰ ਕੈਮਰਾ ਫੜਨ ਦਾ ਪਹਿਲਾਂ ਆਉਂਦਾ ਨਹੀਂ ਸੀ, ਤੇ ਹੌਲੀ ਹੌਲੀ ਆ ਜਾਊਗੀ ਸੈਟਿੰਗ। ਹਾਂਜੀ ਦੋਸਤੋ, ਅੱਜ ਕੱਲ੍ਹ ਹੈਗਾ ਮਸ਼ੀਨੀ ਯੁੱਗ, ਤੁਹਾਨੂੰ ਪਤਾ ਹੀ ਹੈ। ਸਮੇਂ-ਸਮੇਂ ਦੇ ਹਿਸਾਬ ਨਾਲ ਖੇਤੀਬਾੜੀ ਲਈ ਜ਼ਰੂਰੀ ਮਸ਼ੀਨਾਂ ਬਣਦੀਆਂ ਗਈਆਂ, ਜਿਹੜੀਆਂ ਖੇਤੀ ਨੂੰ ਥੋੜ੍ਹਾ ਜਿਹਾ ਆਸਾਨ ਬਣਾਉਂਦੀਆਂ ਗਈਆਂ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਗੱਠਾਂ ਵਾਲੀ ਮਸ਼ੀਨ ਬਾਰੇ। ਇਹ ਮੈਂ ਆਪਦੇ ਪਿੰਡ 'ਚ ਹੀ ਖੜਾ, ਪਿੰਡ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਅੱਜ ਫੇਰ ਆਇਆ ਮੈਂ ਬਾਈ ਰਣਜੀਤ ਵਰਗਿਆਂ ਕੋਲੇ। ਪਹਿਲੀ ਵੀਡੀਓ ਨੂੰ ਤੁਸੀਂ ਬੜਾ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੇਰਾ ਇੱਥੇ ਆਉਣ ਦਾ ਕਾਰਨ ਅਸਲ ਇਹ ਹੈ ਵੀ ਬਾਈ ਵਰਗੇ ਇੱਕ ਮਸ਼ੀਨ ਆਪ ਬਣਾ ਰਹੇ ਆ ਗੱਠਾਂ ਵਾਲੀ, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਅੱਜ ਸਾਰੀ। ਦੋਸਤੋ, ਅੱਜ ਤੋਂ ਕੁਝ ਸਾਲ ਪਹਿਲਾਂ ਤੁਸੀਂ ਇੱਕ ਚੀਜ਼ ਵੇਖੀ ਹੋਣੀ ਹੈ ਵੀ ਅੱਜ ਤੋਂ ਕੋਈ ਅੱਠ ਦਸ ਸਾਲ ਪਹਿਲਾਂ ਸਾਡੇ ਪਿੰਡ ਸਭ ਤੋਂ ਪਹਿਲੀ ਵਾਰੀ ਮਸ਼ੀਨ ਲਿਆਂਦੀ ਸੀ ਜੋਗਰਾਜ ਸਿੰਘ ਮਾਨਕਿਆਂ ਨੇ, ਜੋ ਇਸ ਟਾਈਮ ਹੈਗੇ ਆਸਟ੍ਰੇਲੀਆ ਦੇ ਵਿੱਚ। ਉਦੋਂ ਪਤਾ ਕੀ ਗੱਲ ਆ, ਜਦੋਂ ਝੋਨਾ ਵੱਢਦੇ ਸੀ ਆਪਾਂ, ਜਿਹੜੀ ਉਹਦੀ ਪਰਾਲੀ ਹੁੰਦੀ ਸੀ ਤੇ ਜਾਂ ਆਪਾਂ ਕਟਰ ਮਾਰਦੇ ਸੀ, ਉਦੋਂ ਕਿੱਲੇ ਦੇ ਪੈਸੇ ਮਿਲਦੇ ਹੁੰਦੇ ਸੀ। ਮਤਲਬ ਕਿਸਾਨ ਵੀਰ ਨੂੰ ਗੱਠਾਂ ਵਾਲਿਆਂ ਵੱਲੋਂ ਪੈਸੇ ਦਿੱਤੇ ਜਾਂਦੇ ਸੀ ਕਿੱਲੇ ਦੇ ਪੰਜ ਸੌ ਰੁਪਈਆ, ਵੀ ਤੁਸੀਂ ਸਾਨੂੰ ਗੱਠਾ ਬਣਾ ਲੈਣ ਦਿਓ। ਠੀਕ ਹੈ ਜੀ। ਉਦੋਂ ਸਾਡੇ ਪਿੰਡ ਹੁੰਦੀ ਸੀ ਇੱਕ ਮਸ਼ੀਨ ਹੀ, ਉਦੋਂ ਬਾਅਦ ਇੱਕ ਹੋਰ ਆਈ, ਫਿਰ ਦੋ ਸਾਲਾਂ ਬਾਅਦ ਹੋਰ ਆਈ। ਹੁਣ ਤੁਸੀਂ ਮਸ਼ੀਨਾਂ ਦੇ ਹਾਲਾਤ ਵੇਖ ਲਓ, ਮੈਂ ਆਪਦੇ ਪਿੰਡ 'ਚ ਖੜਾ ਵੀ ਕਿੰਨੀਆਂ ਮਸ਼ੀਨਾਂ ਤਾਂ ਇੱਥੇ ਖੜੀਆਂ ਦੇਖ ਲਓ।
ਅੱਛਾ, ਜਿਵੇਂ ਜਿਵੇਂ ਸਮਾਂ ਲੰਘਦਾ ਗਿਆ, ਮਸ਼ੀਨਾਂ ਵੱਧਦੀਆਂ ਗਈਆਂ, ਆਮਦਨ ਘਟਦੀ ਗਈ, ਪੈਸੇ ਵੀ ਲੇਟ ਹੁੰਦੇ ਗਏ। ਜਿਹੜੀਆਂ ਫੈਕਟਰੀਆਂ ਵਾਲੇ ਆ ਉਹ ਪੈਸੇ ਥੋੜ੍ਹੇ ਜਿਹੇ ਆਰਾਮ ਨਹੀਂ ਦਿੰਦੇ, ਤੁਹਾਨੂੰ ਪਤਾ ਹੀ ਹੈ। ਤੇ ਉਦੋਂ ਬਾਅਦ ਦੋਸਤੋ ਗੱਲ ਐਂ ਹੋਈ, ਫਿਰ ਸਮਾਂ ਇਹੋ ਜਿਹਾ ਵੀ ਆਇਆ ਜਦੋਂ ਮਤਲਬ ਜਿਹੜੀਆਂ ਗੱਠਾਂ ਸੀਗੀਆਂ ਉਹ ਫ੍ਰੀ 'ਚ ਬਣਾ ਦਿੰਦੇ ਹੁੰਦੇ ਸੀਗੇ, ਮਤਲਬ ਪੰਜ ਸੌ ਰੁਪਈਏ ਨਾਲ ਦਿੰਦੇ ਸੀ ਨਾ ਲੈਂਦੇ ਸੀਗੇ, ਤੇ ਕਟਰ ਫ੍ਰੀ 'ਚ ਮਾਰ ਦਿੰਦੇ ਸੀ। ਪਰ ਜੇ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ, ਅੱਜ ਹੁਣ ਪੈਸੇ ਲੈਂਦੇ ਆ ਕਿੱਲੇ ਦੇ, ਜੇ ਤੁਸੀਂ ਗੱਠਾਂ ਚੁਕਾਉਣੀਆਂ ਉਹਦੇ ਵਾਹਨ ਚੋਂ ਗੱਠਾਂ ਬਣਾਉਣੀਆਂ। ਅੱਛਾ, ਕਈ ਵਾਰੀ ਮਤਲਬ ਆਇਆ ਵੀ ਕੰਮ ਜ਼ਿਆਦਾ ਹੁੰਦਾ, ਮਸ਼ੀਨਾਂ ਖੈਰ ਬਹੁਤ ਹੈ, ਪਰ ਕੁਝ ਦਿਨ ਕਣਕ ਵੀ ਕਿਸਾਨ ਵੀਰਾਂ ਦੀ ਲੇਟ ਹੋ ਜਾਂਦੀ ਉਹਦੇ ਕਰਕੇ ਵੀ ਗੱਠਾਂ ਲੇਟ ਚੱਕਣ ਕਰਕੇ। ਕਈ ਵਾਰੀ ਐਂ ਵੀ ਲੇਬਰ ਨਹੀਂ ਮਿਲਦੀ ਤੇ ਗੱਠਾਂ ਦਾ ਕੰਮ ਜ਼ਿਆਦਾ ਹੋ ਜਾਂਦਾ, ਤਾਂ ਫਿਰ ਕਿਸੇ ਕਿਸਾਨ ਵੀਰ ਦੀ ਜਿਹੜੀ ਵਾਰੀ ਆ ਉਹ ਲੇਟ ਆਉਂਦੀ ਹੈ ਤੇ ਵਾਹਣ ਮਤਲਬ ਲੇਟ ਵਿਹਲਾ ਹੁੰਦਾ, ਤਾਂ ਕਰਕੇ ਮਾੜੀ ਮੋਟੀ ਕਣਕ ਹੈ ਉਹ ਵੀ ਲੇਟ ਹੋ ਜਾਂਦੀ ਹੈ। ਤੇ ਅੱਜ ਬਾਈ ਰਣਜੀਤ ਵਰਗਿਆਂ ਨਾਲ ਆਪਾਂ ਗੱਲ ਕਰਦੇ ਹਾਂ, ਬਾਈ ਗੁਰਮੀਤ ਵਰਗਿਆਂ ਨਾਲ। ਉਦੋਂ ਬਾਈ ਗੁਰਮੀਤ ਇੱਥੇ ਹੈ ਨਹੀਂ ਸੀਗਾ, ਅੱਜ ਇੱਥੇ ਹੀ ਹੈ ਤੇ ਪੁੱਛਦੇ ਹਾਂ ਬਾਈ ਵਰਗੇ ਆਪ ਮਸ਼ੀਨ ਬਣਾ ਰਹੇ ਆ, ਕਿਉਂਕਿ ਦੋਸਤੋ ਗੱਲ ਆਇਆ ਵੀ ਇਹਨਾਂ ਨੂੰ ਕੰਮ ਕਰਦੇ ਨੂੰ ਬਹੁਤ ਸਾਲ ਹੋ ਗਏ। ਹੁਣ ਤੁਸੀਂ ਆਪ ਵੇਖ ਲਓ, ਮਸ਼ੀਨਾਂ ਦਾ ਅੰਦਾਜ਼ਾ ਲਾ ਲਓ ਵੀ ਬਾਈ ਵਰਗੇ ਕਿੰਨਾ ਕੁ ਵਧੀਆ ਕੰਮ ਕਰਦੇ ਨੇ ਮਸ਼ੀਨਾਂ ਦਾ। ਸਪੈਸ਼ਲ ਗੱਠਾਂ ਵਾਲੀ ਮਸ਼ੀਨਾਂ ਇਹ ਤਾਂ ਬਹੁਤ ਮਾਹਰ ਹੈ। ਬਾਕੀ ਤੁਸੀਂ ਖੇਤੀਬਾੜੀ ਦੇ ਕੋਈ ਸੰਦ ਹੀ ਬਣਾ ਲਓ, ਆਪਾਂ ਵੀਡੀਓ ਪਾਈਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਉਹ ਵੀ ਸਿਰੇ ਲਾ ਦਿੰਦੇ ਆ। ਤੇ ਅੱਜ ਉਹੀ ਬਾਈ ਨਾਲ ਗੱਲਬਾਤ ਕਰਦੇ ਆਪਾਂ, ਬਾਈ ਕਿਸ ਤਰ੍ਹਾਂ ਦੀ ਮਸ਼ੀਨ ਬਣਾ ਰਹੇ ਆ, ਕੀ ਚੇਂਜ ਕਰ ਰਹੇ ਆ ਇਹਨਾਂ ਮਸ਼ੀਨਾਂ ਨਾਲੋਂ। ਤੇ ਆ ਜਾਓ ਕਰਾਂ। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਭਾਜੀ ਆਦਮਪੁਰ ਤੋਂ ਆਇਆ।
ਆਦਮਪੁਰ। ਇਹ ਕਿੱਥੇ ਰਹਿ ਗਿਆ?
ਹਾਂਜੀ ਹਾਂਜੀ। ਇਹ ਆਪਣਾ ਜਲੰਧਰ ਦੇ ਕੋਲ ਹੈ, ਜ਼ਿਲ੍ਹਾ ਜਲੰਧਰ 'ਚ।
ਅੱਛਾ, ਇੰਨੀ ਦੂਰੋਂ ਆਏ ਹੋ।
ਹਾਂਜੀ ਹਾਂਜੀ, ਚਾਰ ਸੌ ਕਿਲੋਮੀਟਰ ਹੈ ਜੀ।
ਕੀ ਚਾਰ ਸੌ ਕਿਲੋਮੀਟਰ। ਕੀ ਕੰਮ ਆਏ ਹੋ?
ਹਾਂਜੀ ਹਾਂਜੀ। ਭਾਜੀ ਸਭ ਤੋਂ ਪਹਿਲਾਂ ਮੈਂ ਸਲਾਮ ਅਲੈਕੁਮ ਕਹਿੰਦਾ ਆ। ਤੇ ਤੇ ਭਾਜੀ ਇਹ ਰਣਜੀਤ ਭਾਈ ਲੋ ਤਿੰਨ ਚਾਰ ਸਾਲ ਹੋ ਗਏ ਸਾਨੂੰ ਕੰਮ ਕਰਾਉਂਦੇ ਨੂੰ, ਬਹੁਤ ਵਧੀਆ ਕੰਮ ਕੰਮ ਕਰਦੇ ਆ।
ਵਾਲੇਕੁਮ ਸਲਾਮ ਜੀ। ਹਾਂਜੀ
ਤੇ ਸਾਡੀ ਹੋਲੈਂਡ ਮਸ਼ੀਨ ਆ, ਅਸੀਂ ਇਹਨਾਂ ਤੋਂ ਰਿਪੇਅਰ ਕਰਾਉਂਦੇ ਆ।
ਹਾਂਜੀ।
ਆਪਣੀਆਂ ਖੁਦ ਮੱਝਾਂ ਲਈ ਪਰਾਲੀ ਗੱਠਾ ਬੰਨ੍ਹ ਕੇ ਅਸੀਂ ਰੱਖ ਲੈਂਦੇ ਹਾਂ ਭਾਜੀ।
ਅੱਛਾ, ਤੇ ਤੁਹਾਡਾ ਮਤਲਬ ਮੱਝਾਂ ਗਾਵਾਂ ਦਾ ਕੰਮ ਆ ਸਪੈਸ਼ਲ ਡੇਅਰੀ ਦਾ ਕੰਮ ਆ, ਤੇ ਗੱਠਾਂ ਵਾਲੀ ਮਸ਼ੀਨ ਆਪਦੀ ਹੈ?
ਹਾਂ ਹਾਂਜੀ ਹਾਂਜੀ ਭਾਜੀ, ਡੇਅਰੀ ਦਾ ਕੰਮ ਹੈ ਸਾਡਾ। ਹਾਂ, ਸਾਡੀ ਆਪਦੀ ਭਾਜੀ।
ਠੀਕ ਹੈ, ਠੀਕ ਹੈ। ਤੇ ਤੁਹਾਡੇ ਕਣੀ ਇਹਦੇ ਰਕਬਾ ਰੁਕਬਾ ਜਿਵੇਂ ਜਿਵੇਂ ਸਾਡੇ ਤੇ ਕਿੱਲੇ ਖੁੱਲੇ ਮਿਲ ਜਾਂਦੇ ਆ, ਸੌ ਕਿੱਲਾ ਮਿਲ ਜਾਂਦਾ, ਪੰਜਾਹ ਹੀ ਮਿਲ ਜਾਂਦੇ, ਤੁਹਾਡੇ ਕਣੀ ਜ਼ਮੀਨ ਜਿਹੜੇ ਇਕੱਠੇ ਟਾਕਾ ਘੱਟ ਆ ਨਾ, ਛੋਟੇ
ਨਹੀਂ ਠੀਕ ਹੈ ਭਾਈ, ਸਾਡੇ ਜਿੱਦਾਂ ਚਾਲੀ ਪੰਜਾਹ ਟੱਕ ਵੀ ਕਿੱਲਿਆਂ ਦੇ ਹੈਗੇ ਆ।
ਹੈਗੇ ਆ?
ਹਾਂ ਹਾਂ, ਬਾਕੀ ਸਾਡੇ ਜਿਹੜੇ ਜ਼ਿਮੀਂਦਾਰ ਆ ਬਾਹਲੇ ਦਲੇਰ ਆ।
ਮੈਂ ਥੋੜਾ ਜਿਹਾ ਅੱਠ ਦਸ ਕਿੱਲੇ ਮੈਂ ਕਿਹਾ ਜ਼ਿਆਦਾ ਵੀ ਹਾਂ, ਦਲੇਰ ਤਾਂ ਹੈ, ਬਾਹਰ ਵੀ ਰਹਿੰਦੇ ਆ ਨਾ, ਐਨ ਆਰ I ਜ਼ਿਆਦੇ ਆ।
ਹਾਂ, ਬਹੁਤ ਐਨ ਆਰ ਆਈ ਆ, ਬਾਹਲੇ ਦਲੇਰ ਆ, ਵਧੀਆ ਆ।
ਅੱਛਾ, ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ?
ਸਾਨੂੰ ਇੱਥੇ ਚਾਰ ਪੰਜ ਸਾਲ ਹੋ ਗਏ ਭਾਜੀ।
ਅੱਛਾ, ਸਪੈਸ਼ਲ ਆਉਣੇ ਆ ਮਸ਼ੀਨ ਦਾ ਕੰਮ ਕਰਾਉਣ।
ਸਪੈਸ਼ਲ ਸਪੈਸ਼ਲ ਇੰਨਾ ਦੂਰ ਚਾਰ ਸੌ ਕਿਲੋਮੀਟਰ ਛੱਡ ਕੇ ਥੋੜ੍ਹਾ ਆਉਂਦਾ ਕੋਈ।
ਬਾਕੀ ਦੋਸਤੋ ਇੱਕ ਗੱਲ ਹੋਰ ਆ ਵੀ ਇੱਕ ਹੁਣ ਨਾ ਨਵੀਆਂ ਮਸ਼ੀਨਾਂ ਆਈਆਂ, ਸਾਡੇ ਪਿੰਡ ਵੀ ਆਈਆਂ ਦੋ, ਜਿਹੜੀਆਂ ਮਤਲਬ ਕਰੋੜਾਂ 'ਚ ਪੈਂਦੀਆਂ ਹੈਗੀਆਂ। ਬਾਈ ਵਰਗੇ ਉਹਦਾ ਵੀ ਕੰਮ ਕਰਨ ਜਾਣਦੇ ਆ ਚੰਗੀ ਤਰ੍ਹਾਂ, ਪੂਰੇ ਮਾਹਰ ਇਸ ਕੰਮ 'ਚ। ਤੇ ਕੋਈ ਕੋਈ ਲਾਂਭੇ ਵਾਲਾ ਕੰਮ ਤਾਂ ਨਹੀਂ ਕਦੇ ਨਹੀਂ ਹੋਇਆ ਕੋਈ ਕੋਈ ਹੋਰ ਪੈਸੇ ਟੇਕਣਗੇ, ਸਭ ਕੁਝ ਵਧੀਆ?
ਨਹੀਂ, ਮਤਲਬ ਹੀ ਨਹੀਂ ਭਾਜੀ। ਹਾਂ, ਹੁਣ ਵਧੀਆ ਵਧੀਆ। ਚਾਰ ਸੌ ਕਿਲੋਮੀਟਰ ਦੇ ਕਿੰਨੇ ਮਿਸਤਰੀ ਆਏ ਹੋਊਗੇ, ਉਹਨੂੰ ਛੱਡ ਕੇ ਜਿਹੜਾ ਇੱਥੇ ਆਊਗਾ ਉਹ ਕਿਸੇ ਕਾਰਨ ਤੋਂ ਆਊਗਾ, ਉੱਦਾਂ ਥੋੜ੍ਹਾ ਆਊਗਾ।
ਨਹੀਂ, ਬਿਲਕੁਲ ਬਿਲਕੁਲ, ਨਹੀਂ ਵਾਕਈ ਸਹੀ ਗੱਲ ਹੈ। ਬਾਕੀ ਹੁਣ ਬਾਈ ਵਰਗੇ ਇੱਕ ਆਪ ਮਸ਼ੀਨ ਬਣਾ ਰਹੇ ਆ, ਬਲੌਗ ਦੇ ਵਿੱਚ ਦੱਸਿਆ ਵੀ ਪਹਿਲਾਂ, ਤੇ ਉਮੀਦ ਹੈ ਵੀ ਉਹ ਜਿਹੜੀ ਹੁਣ ਪ੍ਰੋਬਲਮ ਲੋਕਾਂ ਨੂੰ ਆ ਰਹੀ ਹੈ, ਸ਼ਾਇਦ ਉਹ ਨਾ ਆਵੇ, ਜਮਾਂ ਹੀ ਨਾ ਆਵੇ, ਕਿਉਂਕਿ ਇਹਨਾਂ ਨੂੰ ਹੁਣ ਆਪਦੇ ਪ੍ਰੈਕਟੀਕਲ ਕਰਿਆ ਨਾ ਇੰਨੇ ਇੰਨੇ ਸਾਲ, ਤਜਰਬਾ ਬੰਦੇ ਨੂੰ ਆ ਜਾਂਦਾ।
ਮੈਂ ਤਾਂ।
ਕੁਛ ਆਪ ਵੀ ਇੰਜੀਨੀਅਰ ਬੰਦੇ ਆ, ਫਿਰ ਉਸ ਹਿਸਾਬ ਨਾਲ ਸੁਧਾਰ ਕਰਨਗੇ। ਬਿਲਕੁਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਬਾਈ ਰਣਜੀਤ ਨਾਲ ਤੇ ਬਾਈ ਗੁਰਮੀਤ ਨਾਲ। ਹਾਂਜੀ ਰਣਜੀਤ ਜੀ, ਕੀ ਹਾਲ ਹੈ ਗੁਰਮੀਤ ਜੀ?
ਠੀਕ ਹੈ ਬਾਈ, ਵਧੀਆ।
ਠੀਕ ਹੈ ਬਾਈ, ਵਧੀਆ।
ਸਤਿ ਸ਼੍ਰੀ ਅਕਾਲ।
ਤੇ ਕੱਲ ਸਤਿ ਸ੍ਰੀ ਅਕਾਲ ਜੀ। ਕੱਲ ਗੁਰਮੀਤ ਜੀ ਤਾਂ ਹੈ ਨਹੀਂ ਸੀ ਤੇ ਬਾਈ ਰਣਜੀਤ ਹੀ ਸੀਗਾ। ਤੇ ਪਹਿਲਾਂ ਤੁਹਾਨੂੰ ਵਧਾਈਆਂ ਵੀ ਮਸ਼ੀਨ ਦੀਆਂ ਗੁਰਮੀਤ ਜੀ, ਬਾਈ ਰਣਜੀਤ ਨੂੰ ਮੈਂ ਦੇ ਦਿੱਤੀਆਂ ਸੀ ਵਧਾਈਆਂ, ਤੇ ਲੋਕਾਂ ਨੇ ਉਹ ਵੀਡੀਓ ਪਸੰਦ ਵੀ ਬੜੀ ਕਰੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਅੱਛਾ ਬਾਈ ਗੁਰਮੀਤ ਜੀ, ਜਿਵੇਂ ਆਪਾਂ ਕੱਲ ਗੱਲ ਕਰੀ ਜਾਂਦੇ ਸੀ ਬਾਈ ਰਣਜੀਤ ਨਾਲ, ਬਾਈ ਰਣਜੀਤ ਜੀ ਕਹਿੰਦੇ ਸੀ ਆਪਾਂ ਇੱਕ ਮਸ਼ੀਨ ਬਣਾ ਰਹੇ ਹਾਂ ਗੱਠਾਂ ਵਾਲੀ, ਤੇ ਉਹ ਕੀ ਸਿਸਟਮ ਹੈ, ਮਤਲਬ ਪਹਿਲਾਂ ਵਾਲੀ ਮਸ਼ੀਨ 'ਚ ਕੀ ਪ੍ਰੋਬਲਮ ਆ ਰਹੀ ਸੀ ਜਿਹੜੀ ਆਪਾਂ ਹੁਣ ਸੁਧਾਰ ਕਰਾਂਗੇ ਤੇ ਆਪ ਬਣਾਵਾਂਗੇ, ਉਹਦੇ ਬਾਰੇ ਮਾੜੀ ਜਾਣਕਾਰੀ ਦਿਓ ਜੀ।
ਸਹੀ ਹੈ। ਹਾਂਜੀ ਹਾਂਜੀ। ਉਹਦੇ ਵਿੱਚ ਇੱਧਰ ਇੱਧਰ ਆ, ਇੱਧਰਲੇ ਪਾਸੇ।
ਹਾਂਜੀ।
ਉਹਦੇ ਵਿੱਚ ਮੇਨ ਪ੍ਰੋਬਲਮ ਤਾਂ ਨੋਟਰ ਦੀ ਆਉਂਦੀ ਸੀਗੀ।
ਅੱਛਾ, ਆ ਚੱਕਰੀ ਦੀ ਇਹਦੀ।
ਮੰਨ ਲਓ ਇਹ, ਹਾਂ, ਆਹ ਨੋਟਰ ਜਿਹੜਾ ਗੰਢ ਦਿੰਦਾ ਵੀ ਉਹ ਗੰਢ ਨੂੰ ਬਹੁਤ ਜ਼ਿਆਦਾ ਮਿਸ ਕਰਦਾ ਹੁੰਦਾ ਸੀ।
ਹਾਂਜੀ, ਠੀਕ ਹੈ।
ਮੰਨ ਲਓ ਥੋੜ੍ਹਾ ਟਾਈਮ ਚੱਲਣ ਤੋਂ ਬਾਅਦ ਜਦੋਂ ਸਪੇਅਰ ਪਾਰਟ ਦੇ ਵਿੱਚ ਕੋਈ ਪ੍ਰੋਬਲਮ, ਘਸਾਈ ਆਉਂਦੀ, ਮਾੜੀ ਮੋਟੀ ਘਸਾਈ ਪੈਂਦੀ, ਉਹਦੇ ਨਾਲ ਦਿੱਕਤ ਆਉਣ ਲੱਗ ਜਾਂਦੀ ਸੀ।
ਹਾਂ, ਠੀਕ ਹੈ,
ਇਹ ਆਪਾਂ ਬਾਹਰੋਂ ਮੰਗਵਾਏ ਆ ਇਹ ਜਰਮਨ ਤੋਂ।
ਠੀਕ ਹੈ।
ਗਰੀਸਲੈਸ ਹੈ ਜੀ, ਗਰੀਸਲੈਸ।
ਅੱਛਾ, ਗਰੀਸਲੈਸ ਆ ਇਹ, ਇਹ 'ਚ ਕਦੇ ਗਰੀਸ ਨਹੀਂ ਪੈਣਾ।
ਹੂੰ।
ਵਾਹ ਯਾਰ।
ਅਤੇ ਇੱਕ ਇਹਦੇ ਵਿੱਚ ਗੰਢ ਦੀ ਬਿਲਕੁਲ ਵੀ ਸਮੱਸਿਆ ਨਹੀਂ ਆਉਂਦੀ।
ਠੀਕ ਹੈ।
ਹੂੰ। ਇੱਕ ਜਿਹੜੀ ਆ ਮੇਨ ਸ਼ਾਫਟ ਹੁੰਦੀ ਆ, ਇਹਦੇ ਇੱਥੇ ਬੁਸ਼ ਲੱਗੇ ਹੁੰਦੇ ਆ ਆਹ ਦੋਨਾਂ ਜਗ੍ਹਾ 'ਤੇ, ਉਹਦਾ ਕਰਕੇ ਸ਼ਾਫਟ ਘਸ ਜਾਂਦੀ ਆ, ਆਏ ਸਾਲ ਸ਼ਾਫਟ ਬਦਲਣੀ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਹਾਂਜੀ।
ਹੁਣ ਇਹਦੇ ਬੈਰਿੰਗ ਲਾ ਦੇ,
ਅੱਛਾ, ਬੈਰਿੰਗ ਲਾਤੇ।
ਇਹਨਾਂ ਦੇ ਬੈਰਿੰਗ ਲੱਗੇ ਹੋਏ ਆ,
ਬੈਰਿੰਗ ਫਿੱਟ ਕਰਦੀ।
ਠੀਕ ਹੈ।
ਇਹ ਸ਼ਾਫਟ ਬਦਲਣ ਦੀ ਨਹੀਂ ਲੋੜ, ਕਿਉਂਕਿ ਜਿਹੜੀ ਆਪਾਂ ਓਰੀਜਨਲ ਸ਼ਾਫਟ ਲੈਂਦੇ ਆ ਘੱਟੋ ਘੱਟ ਅੱਠ ਸਾਢੇ ਅੱਠ ਹਜ਼ਾਰ ਦੀ ਆ, ਆਏ ਸਾਲ ਬਦਲਣੀ ਪੈਂਦੀ ਆ, ਅਤੇ ਇਹਦੇ ਵਿੱਚ ਉਹ ਸਮੱਸਿਆ ਵੀ ਹੈ ਨਹੀਂ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ ਹੈ। ਤੇ ਇੱਕ ਮੈਂ ਸੁਣਿਆ ਧਾਗਾ ਧੁੱਗਾ ਵੀ ਜਾਈ ਟੁੱਟਦਾ ਹੁੰਦਾ ਸੀ, ਉਹ ਕੀ ਕਾਰਨ ਸੀਗਾ ਜੀ?
ਉਹ ਇਹਦਾ ਸੀ ਆ ਨੋਟਰ ਦਾ ਕਰਕੇ ਸੀ ਪ੍ਰੋਬਲਮ।
ਅੱਛਾ, ਇਸੇ ਕਰਕੇ ਪ੍ਰੋਬਲਮ ਹੀ ਸੀਗੀ ਉਹ।
ਹਾਂ, ਇਹਦਾ ਕਰਕੇ ਪ੍ਰੋਬਲਮ ਆਉਂਦੀ ਸੀ, ਤਾਂ ਤਾਂ ਕਰਕੇ ਅਸੀਂ ਇਹ ਬਾਹਰੋਂ ਮੰਗਵਾਏ ਉੱਥੋਂ ਜਰਮਨ ਤੋਂ।
ਤੇ ਕੋਈ ਹੋਰ ਵੀ ਤਬਦੀਲੀਆਂ ਕਰੋਗੇ ਲੋੜ ਦੇ ਅਨੁਸਾਰ?
ਹਾਂ, ਉਹ ਤਾਂ ਹੋ ਹੀ ਜਾਂਦੀਆਂ ਜੀ।
ਤਬਦੀਲੀਆਂ ਹੋ ਜਾਂਦੀਆਂ। ਇੱਧਰ ਰਾਡ ਆ ਇੱਕ ਸਾਈਡ ਤੇ, ਯੂ ਨੂੰ ਜਾਂਦੀ ਰਾਡ, ਇਹਨੂੰ ਯੂ ਵਾਲੀ ਰਾਡ ਕਹਿੰਦੇ ਆ।
ਹਾਂਜੀ ਹਾਂਜੀ।
ਇਹ 'ਚ ਤਬਦੀਲੀ ਕੀਤੀ ਹੈ, ਇਹਦੇ ਐਂਡ ਲਾਇਆ ਜੀ।
ਠੀਕ ਹੈ।
ਇੱਥੇ ਪਹਿਲਾਂ ਸਿੱਧੀ ਕਿੱਲੀ ਪੈਂਦੀ ਸੀਗੀ, ਹੁਣ ਬੁਸ਼ ਲੱਗ ਗਿਆ ਪੂਰਾ ਐਂਡ, ਪੂਰਾ ਹੈਵੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ,
ਇਹ ਘਸਦਾ ਨਹੀਂਗਾ, ਸਾਰੀ ਉਮਰ ਨਹੀਂ ਘਸਦਾ ਇਹ, ਇਹਦੀ ਫੁੱਲ ਗਾਰੰਟੀ ਆ।
ਠੀਕ ਹੈ ਜੀ। ਤੇ ਇੱਕ ਬਾਈ ਜੀ ਮੈਂ ਪੁੱਛਦਾ ਸੀ ਵੀ ਇਹ ਤੁਸੀਂ ਕਿੰਨੇ ਚਿਰ ਚ ਪ੍ਰੋਜੈਕਟ ਤਿਆਰ ਕਰ ਦੋਗੇ? ਸੀਜ਼ਨ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜਾਊਗਾ?
ਨਹੀਂ, ਸੀਜ਼ਨ ਤੋਂ ਪਹਿਲਾਂ ਨਹੀਂ ਹੋਣਾ ਤਿਆਰ, ਟਾਈਮ।
ਨਹੀਂ ਹੋਣਾ, ਲੰਬਾ ਕੰਮ ਜਾਊਗਾ। ਵੀ ਗਾਂਹ ਵਾਲੇ ਸੀਜ਼ਨ ਤਾਈਂ ਆਪਾਂ ਮਤਲਬ ਇਹਨੂੰ ਵਰਤੋਂ 'ਚ ਲਿਆਵਾਂਗੇ ਹਜੇ ਹੋਰ, ਹਨਾ?
ਹਾਂਜੀ ਹਾਂਜੀ, ਘੱਟੋ ਘੱਟ ਤਿੰਨ ਸਾਢੇ ਤਿੰਨ ਮਹੀਨੇ ਲੱਗ ਜਾਣਗੇ।
ਹੁਣ
ਹਾਂਜੀ ਹਾਂਜੀ।
ਇਸੇ ਵਾਸਤੇ ਮੰਗਾਈ ਆ ਮਸ਼ੀਨ, ਉਹ ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀ,
ਕਿਉਂ ਸੀਜ਼ਨ ਵੀ ਚੱਲ ਪਿਆ।
ਮਸ਼ੀਨ ਮਸ਼ੀਨ ਇਸੇ
ਹਾਂਜੀ। ਅੱਛਾ,
ਇਹ ਮਸ਼ੀਨਾਂ ਤਿਆਰ ਕਰਨ ਵਾਸਤੇ ਮੰਗਾਈ ਆ ਉਹ।
ਵਾਸਤੇ ਮੰਗੀ,
ਇਸੇ ਕੰਮ ਵਾਸਤੇ ਸਪੈਸ਼ਲ ਲਿਆਂਦੀ ਹੈ ਵੀ ਆਪਾਂ ਇੱਕ ਨਵੀਂ ਕਾਢ ਕੱਢ ਕੇ ਆਪਦੇ ਤਰੀਕੇ ਨਾਲ, ਜਿਵੇਂ ਮੈਸੀ ਦੀਆਂ ਆਉਂਦੀਆਂ, ਹਾਲੈਂਡ ਦੀਆਂ ਆਉਂਦੀਆਂ, ਸ਼ਕਤੀਮਾਨ ਦੀਆਂ ਆਉਂਦੀਆਂ, ਵੀ ਆਪਾਂ ਹੀ ਬਣਾ ਕੇ ਤੇ ਨਾ ਆਪਣਾ ਪਿੰਡ ਦਾ ਮਾਰਕਾ ਲੱਗੇ ਮਸ਼ੀਨ ਤੇ।
ਸਪੈਸ਼ਲ ਮਸ਼ੀਨ ਵਾਸਤੇ ਜੀ। ਹਾਂਜੀ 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 ਹਾਂਜੀ। ਬਾਕੀ ਇੱਕ
ਚਲੋ ਬਹੁਤ ਵੱਡੀ ਗੱਲ ਹੈ।
ਇੱਕ ਐਕਸਟਰਾ ਬੈਰਿੰਗ ਹੋਰ ਲੱਗਦਾ ਇਹਦੇ
ਅੱਛਾ ਜੀ,
ਆਮ ਹਾਂ,
ਇੱਥੇ ਲੱਗਦਾ, ਐਕਸਟਰਾ ਬੈਰਿੰਗ ਲੱਗਦਾ, ਪਲੰਜਰ ਪਲੰਜਰ ਦੇ ਬੈਰਿੰਗ ਹੁੰਦੇ ਆ, ਇਹ ਆਪਾਂ ਹੀ ਲਾਇਆ ਇੱਥੇ।
ਇਸ ਥਾਂ ਤੇ। ਹਾਂਜੀ। ਅੱਛਾ, ਇਸ ਜਗ੍ਹਾ ਤੇ।
ਹਾਂਜੀ ਹਾਂਜੀ।
ਠੀਕ ਹੈ, ਉਹਦਾ ਕੀ ਫਾਇਦਾ ਹੁੰਦਾ ਜੀ?
ਉਹਦੇ ਨਾਲ ਟੋਕਿਆਂ ਦੇ ਵਿੱਚ ਗੈਪ ਨਹੀਂ ਪੈਂਦਾ, ਅੰਦਰ ਟੋ ਜੋ ਟੋਕੇ ਵੱਢਦੇ ਆ ਉਹਦੇ 'ਚ ਗੈਪ ਨਹੀਂ ਪੈਂਦਾ ਜੀ, ਨਾ ਹੀ ਬੈਰਿੰਗ ਟੁੱਟਦੀ ਜੀ।
ਹਾਂਜੀ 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 ਹਾਂਜੀ। ਠੀਕ ਹੈ ਜੀ। ਤੇ ਇੱਕ ਬਾਈ ਜੀ, ਤੁਹਾਡੇ ਹਿਸਾਬ ਨਾਲ ਕਿੰਨੇ ਕੁ ਦੀ ਜਿਹੜੀ ਆਮ ਮਸ਼ੀਨ ਹੁੰਦੀ ਜਿਵੇਂ ਨਿਊ ਹਾਲੈਂਡ ਦੀ, ਕਿੰਨੇ ਕੁ ਦੀ ਪੈ ਜਾਂਦੀ ਬੰਦੇ ਨੂੰ ਗੱਠਾਂ ਵਾਲੀ ਅੱਜ ਦੀ ਘੜੀ, ਕੋਈ ਪਤਾ ਰੇਟ ਬਾਰੇ ਇਹਦੇ ਬਾਰੇ ਹੁਣ?
ਨਵੀਂ ਨਵੀਂ ਤਾਂ ਹੈਗੀ ਆ ਉੱਨੀ ਸੌ ਉੱਨੀ ਲੱਖ ਦੀ ਆ।
ਹਾਂ, ਉੱਨੀ ਸਵਾ ਉੱਨੀ ਲੱਖ ਦੀ ਛੋਟੀ ਮਸ਼ੀਨ।
ਹਾਂ,
ਸਾਡੇ ਰੈਕ ਰੈਕ
ਸਣੇ ਰੈਕ। ਹਾਂ, ਤੇ ਜਿਹੜਾ ਆਪਾਂ ਹੁਣ ਤਿਆਰ ਕਰ ਰਹੇ ਹਾਂ ਜੀ ਇਹ ਸਿਸਟਮ ਸਾਰਾ ਮਸ਼ੀਨ ਬਣਾ ਰਹੇ ਹਾਂ, ਇਹਦੇ ਤੇ ਤੁਹਾਡੇ ਹਿਸਾਬ ਨਾਲ ਵੀ ਕਿੰਨੇ ਕੁ ਦਾ ਖਰਚਾ ਹੋ ਤੇ ਕਿੰਨੇ ਕੁ ਦੀ ਆਪਾਂ ਗਾਂਹ ਨੂੰ ਸੇਲ ਕਰਨ?
ਉਸ ਤੋਂ ਤਾਂ ਬਹੁਤ ਘੱਟ ਹੋਊਗਾ।
ਅੱਛਾ, ਉਦੋਂ ਬਹੁਤ ਘੱਟ ਹੋਊਗਾ। ਮਤਲਬ ਕਿਸਾਨ ਵੀਰਾਂ ਵਾਸਤੇ ਇੱਕ ਵਧੀਆ ਮੌਕਾ, ਹਰੇਕ ਬੰਦਾ ਆਸਾਨੀ ਨਾਲ ਮਸ਼ੀਨ ਲੈ ਸਕਦਾ, ਵਾਜਬ ਰੇਟ ਹੋਊਗਾ।
ਵਾਜਬ ਰੇਟ ਹੋਊਗਾ, ਵਾਜਬ ਰੇਟ।
ਤੇ ਇੱਕ ਬਾਈ ਜੀ ਜਿਹੜੀ ਨਵੀਂ ਆਉਂਦੀ ਹੈ ਤੇ ਕੋਈ ਸਬਸਿਡੀ ਹੁੰਦੀ ਹੈ?
ਨਵੀਂ ਤੇ ਆਉਂਦੀ ਆ।
ਆਉਂਦੀ ਹੈ, ਕਿੰਨੇ ਪਰਸੈਂਟ ਹੁੰਦੀ ਹੈ?
ਇਹ ਮੇਰੇ ਹਿਸਾਬ ਨਾਲ ਕੋਈ ਚਾਲੀ ਕੁ ਪਰਸੈਂਟ ਹੁੰਦੀ ਆ ਜੀ।
ਚਾਲੀ ਪਰਸੈਂਟ।
ਹਾਂ, ਮਤਲਬ ਕਿ ਜਿਵੇਂ ਉੱਨੀ ਕੁ ਲੱਖ ਦੀ ਮਸ਼ੀਨ ਆ, ਉਹ 'ਚੋਂ ਸੱਤ ਸਵਾ ਕੁ ਸੱਤ ਲੱਖ ਰੁਪਈਆ ਸਬਸਿਡੀ ਆਉਂਦੀ।
ਹਾਂਜੀ, ਆਪਣੀ ਮਤਲਬ ਉਦੋਂ ਕਿੰਨੀ ਘੱਟ ਪੈ ਜੂਗੀ?
ਉਹ ਤਾਂ ਤਿਆਰ ਕਰਦੇ ਆ, ਦੇਖਦੇ ਆ ਉਹ ਤੋਂ ਬਾਅਦ ਕੀ ਸਿਸਟਮ ਬਣਦਾ।
ਵੀ ਆਉਣ ਵਾਲੇ ਆਪਾਂ ਜਦੋਂ ਹੁਣ ਗਾਂਹ ਨੂੰ ਗੱਠਾਂ ਬਣਨਗੀਆਂ ਉਦੋਂ ਆਪਾਂ ਲਾਂਚ ਕਰ ਦਾਂਗੇ ਆਹ ਸੀਨ ਛੱਡ ਕੇ,
ਇਹਨਾਂ ਨਾਲੋਂ ਤਾਂ ਇਹਨਾਂ ਨਾਲੋਂ ਤਾਂ ਬਹੁਤ ਘੱਟ ਹੋਊ।
ਇਹਨਾਂ ਨੂੰ ਫਿਰ ਵੀ ਬਹੁਤ ਘੱਟ ਰਹੂਗੀ।
ਹਾਂਜੀ, ਕੁਆਲਿਟੀ ਵਧੀਆ, ਕੰਮ ਇੱਕ ਨੰਬਰ।
ਵੈਰੀ ਗੁੱਡ, ਨਹੀਂ ਚੰਗੀ ਗੱਲ ਆ। ਬਾਕੀ ਐ ਸੋਨੂੰ ਬਾਈ ਜੀ ਕਿੰਨਾ ਚਿਰ ਹੋ ਗਿਆ ਤਜਰਬਾ ਕਰਦੇ ਨੂੰ ਮਸ਼ੀਨਾਂ ਤੇ ਕੱਲੀਆਂ ਗੱਠਾਂ ਵਾਲਿਆਂ ਤੇ?
ਆਪਾਂ ਨੂੰ ਜੀ ਤੁਸੀਂ ਐਂ ਲਾ ਲਓ ਦੋ ਹਜ਼ਾਰ ਬਾਰਾਂ 'ਚ ਲੱਗੇ ਹੋਏ ਆ।
ਦੋ ਹਜ਼ਾਰ ਜਦੋਂ ਜੋਗਰਾਜ ਮਾਨਕ ਨੇ ਮਸ਼ੀਨ ਲੈਂਦੀ ਪਹਿਲੀ।
ਦੋ ਹਜ਼ਾਰ ਗਿਆਰਾਂ ਬਾਰਾਂ ਦੇ ਜਦੋਂ ਆਪਣੇ ਜੋਗਰਾਜ ਮਾਨਕ ਲੈਂਦੀ। ਹਾਂਜੀ, ਉਦੋਂ ਦੇ ਲੱਗੇ ਆ।
ਵੈਰੀ ਗੁੱਡ ਜੀ। ਤੇ ਉਵੇਂ ਫਿਰ ਬੰਦੇ ਨੂੰ ਐਕਸਪੀਰੀਅੰਸ ਵੀ ਆ ਜਾਂਦਾ। ਤੇ
ਕੋਈ ਵੀ ਸੰਦ ਹੋਵੇ ਖੇਤੀਬਾੜੀ ਦਾ, ਕੋਈ ਵੀ ਸੰਦ ਹੋਵੇ।
ਹਾਂਜੀ ਹਾਂਜੀ ਹਾਂਜੀ, ਤੇ ਪੂਰਾ ਵਧੀਆ ਮਤਲਬ ਬਣਾ ਕੇ ਦਿੰਦੇ ਆ।
ਹਾਂਜੀ, ਬਾਕੀ ਟਰਾਲੇ ਬਣਾਈ ਨਾ, ਮਾਲ ਆਇਆ ਪਿਆ ਇੱਧਰ ਦੇਖੋ ਜੀ।
ਹਾਂਜੀ ਹਾਂਜੀ, ਹਾਂ ਸਹੀ ਗੱਲ ਹੈ ਜੀ। ਤੇ ਗਾਡਰ ਗੁੱਡ ਕਿਹੜੀ ਕੁਆਲਿਟੀ ਦੇ ਹੁੰਦੇ ਆ ਜੀ
ਇਹ ਸੇਲ ਦੇ ਹੁੰਦੇ ਜੀ, ਬਾਕੀ ਗਾਹਕ ਦੀ ਡਿਪੈਂਡ ਡਿਪੈਂਡ ਤੇ ਕਰਦਾ ਜੀ, ਐਮ ਸੀ ਦੇ ਲਾਉਣੇ ਜਾਂ ਸੇਲ ਦੇ ਲਵਾਉਣੇ ਆ ਜੀ।
ਸੇਲ ਦੇ? ਹਾਂ, ਸਭ ਤੋਂ ਵਧੀਆ ਕਿਹੜੀ ਕੁਆਲਿਟੀ ਦਾ ਹੁੰਦਾ ਜੀ?
ਸੇਲ ਦਾ ਵਧੀਆ ਹੁੰਦਾ ਜੀ।
ਸਭ ਤੋਂ ਵਧੀਆ ਹੀ ਹੁੰਦਾ
ਹਾਂਜੀ ਹਾਂਜੀ, ਇਹ ਲੰਬੇ ਤੀਹ ਫੁੱਟੇ ਆ ਜੀ।
ਤੀਹ ਫੁੱਟੇ।
ਹਾਂਜੀ, ਗੱਠਾਂ ਵਾਲੇ ਟਰਾਲੇ ਬਣੀ ਜਾਂਦੇ ਅੰਦਰ, ਅੰਦਰ ਦਿਖਾਉਣੇ ਆ ਤੁਹਾਨੂੰ, ਆ ਜਾਓ।
ਹਾਂ ਹਾਂ, ਉਹ ਆ ਜਾਓ ਆ ਜਾਓ। ਹਾਂਜੀ ਹਾਂਜੀ, ਆਹ ਦੇਖ ਲਓ ਦੋਸਤੋ, ਇਹ ਸਾਡੇ ਪਿੰਡ 'ਚ ਹੀ ਸਾਰਾ ਕੁਝ ਬਣਿਆ ਹੋਇਆ ਹੈ। ਤੇ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਆ, ਬਾਈ ਦੀ ਦੁਕਾਨ ਦਾ ਨਾਂ ਰਣਜੀਤ ਐਗਰੀ ਵਰਕਸ, ਪਿੰਡ ਆਦਨੀਆਂ। ਤੇ ਬਾਈ ਰਣਜੀਤ ਵੀ ਲੱਗਿਆ ਪਿਆ ਵੇ। ਇੱਕ ਮਿੰਟ ਵਿਹਲੇ ਨਹੀਂ ਹੁੰਦੇ, ਜਦੋਂ ਮਾੜਾ ਮੋਟਾ ਵਿਹਲ ਮਿਲਦੀ ਹੈ ਨਾਲ ਦੀ ਨਾਲ ਕੰਮ ਸ਼ੁਰੂ ਕਰ ਦਿੰਦੇ ਆ। ਆ ਜਾਓ ਕਰਾ ਦਿਖਾ ਕੇ ਅੰਦਰ ਆ ਟਰਾਲੇ ਬਣੀ ਜਾਂਦੇ ਆ, ਤੁਸੀਂ ਵੇਖ ਲਓ।
ਆ ਜਾਓ ਬਈ, ਟਰਾਲੇ ਬਣੀ ਜਾਂਦੇ।
ਮੈਂ ਕੱਲ ਹੀ ਆਇਆ ਸੀਗਾ ਤੇ ਕੱਲ ਆਹ ਅਜੇ ਇਕੱਲੇ ਗਾਡਰ ਹੀ ਪਏ ਸੀ, ਤੇ ਅੱਜ ਵੇਖ ਲਓ ਕਿੰਨੀ ਤੇਜ਼ੀ ਨਾਲ ਕੰਮ ਹੁੰਦਾ ਹੈ।
ਟਰਾਲਾ ਬਣਦਾ ਬਾਈ ਜੀ, ਇਹ ਅੱਠ ਫੁੱਟ ਚੌੜਾ ਹੁੰਦਾ, ਇੱਥੋਂ ਤਾਈਂ ਅੱਠ ਫੁੱਟ ਆ, ਇਹਦੇ ਚਾਲੀਆਂ ਲੱਗਦੀਆਂ ਸਾਈਡ ਤੇ, ਡੇਢ ਡੇਢ ਫੁੱਟ, ਗਿਆਰਾਂ ਫੁੱਟ ਚੌੜਾ ਹੋ ਜਾਂਦਾ।
ਅੱਛਾ, ਅੱਠ ਫੁੱਟ ਚੌੜਾ ਹੁੰਦਾ ਹੈ। ਹਾਂਜੀ, ਅੱਛਾ ਜੀ, ਛੱਬੀ ਫੁੱਟ।
ਇਹਦੀ ਲੰਬਾਈ ਛੱਬੀ ਫੁੱਟ ਆ, ਜਿੱਥੇ ਗੱਠਾਂ ਦੀ ਭਰਤੀ ਹੋਣੀ ਆ ਚਾਰ ਫੁੱਟ ਗਾਟਾ ਹੁੰਦਾ, ਤੀਹ ਫੁੱਟ ਲੰਬਾਈ ਹੋ ਜਾਂਦੀ ਸਾਰੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਸਾਰੀ ਤੀਹ ਫੁੱਟ ਹੋ ਜਾਂਦੀ ਹੈ।
ਹਾਂਜੀ,
ਤੇ ਕਿੰਨੇ ਕੁ ਦਾ ਤਿਆਰ ਹੋ ਜਾਂਦਾ ਜੀ ਸਾਰਾ ਇਹ ਆਈਡੀਆ ਕੋਈ?
ਅੰਦਾਜ਼ਾ ਦੋ ਲੱਖ ਸੱਠ ਹਜ਼ਾਰ ਦਾ ਤਿਆਰ ਹੋਊ ਸਣੇ ਟਾਇਰ ਦਾ ਜੀ ਕੰਪਲੀਟ।
ਦੋ ਲੱਖ ਸਾਰਾ ਕੰਪਲੀਟ ਟਾਇਰ ਟੂਰ ਸਣੇ ਦੋ ਲੱਖ ਸੱਠ ਹਜ਼ਾਰ ਦਾ।
ਹਾਂਜੀ ਹਾਂਜੀ ਹਾਂਜੀ,
ਤੇ ਜੇ ਆਪਾਂ ਟਰਾਲੀ ਤੇ ਟਰਾਲੀ ਟਰਾਲਾ ਤਿਆਰ ਕਰਾਉਣੇ ਦੂਜਾ ਜੀ ਆਮ ਖੇਤੀਬਾੜੀ ਵਾਲਾ ਜਾਲੀ ਲਾ ਕੇ, ਉਹ ਕਿੰਨੇ ਤਿਆਰ ਹੋ ਜਾਂਦਾ ਜੀ ਆਈਡੀਆ ਕੋਈ?
ਉਹ ਤਿੰਨ ਲੱਖ ਸੱਠ ਹਜ਼ਾਰ ਦਾ ਤਿਆਰ ਹੁੰਦਾ, ਚੌਦਾਂ ਫੁੱਟਾ, ਚੌਦਾਂ ਬਾਈ ਸੱਤ ਦਾ।
ਚੌਦਾਂ ਫੁੱਟਾ। ਹਾਂ, ਇਹਦੇ ਫਿਰ ਆਇਆ ਨਾ ਬੜਾ ਜ਼ਿਆਦਾ ਜਗਾੜ ਨਹੀਂ ਹੁੰਦਾ, ਲੰਬਾਈ ਜ਼ਰੂਰ ਜ਼ਿਆਦਾ ਹੁੰਦੀ ਹੈ ਪਰ।
ਹਾਂਜੀ ਹਾਂਜੀ ਹਾਂਜੀ, ਲੰਬਾਈ। ਬਾਕੀ ਇਹ 'ਚ ਵਜਨ ਪੂਰਾ ਪੈਂਦਾ, ਇੱਕ ਸੌ ਨੱਬੇ ਪੈ ਜਾਂਦਾ ਜੀ ਵਜਨ।
ਅੱਛਾ, ਇੱਕ ਸੌ ਨੱਬੇ ਮਜ਼ਬੂਤੀ ਪੂਰੀ ਹੁੰਦੀ ਹੈ ਮਤਲਬ।
ਹਾਂਜੀ, ਫੁੱਲ ਮਜ਼ਬੂਤੀ, ਇੱਕ ਨੰਬਰ,
ਚਲੋ ਵਧੀਆ ਗੱਲ ਹੈ ਜੀ। ਤੇ ਬਾਕੀ ਜਿਹੜੀ ਮਸ਼ੀਨ ਆਪਾਂ ਨਵੀਂ ਲਿਆਂਦੀ ਹੈ ਜੀ, ਉਹਦਾ ਕਿਵੇਂ ਰਿਹਾ ਰਿਜ਼ਲਟ?
ਬਹੁਤ ਵਧੀਆ ਰਿਜ਼ਲਟ ਆ ਜੀ।
ਉਹਦਾ ਆਪਾਂ ਵੀਡੀਓ ਬਣਾਈ ਸੀ।
ਬਾਕੀ ਅੱਜ ਫਿਟਿੰਗ ਕਰ ਰਹੇ ਹਾਂ ਅਸੀਂ ਤਾਰਾਂ ਤੂਰਾਂ ਦੀ,
ਅੱਛਾ ਅੱਛਾ, ਅੱਜ ਪੂਰੀ ਪ੍ਰੋਪਰ ਫਿਟਿੰਗ ਕਰੋਗੇ।
ਇਲੈਕਸ਼ਨ ਸੱਦਾ ਜੀ।
ਸਤਿ ਸ਼੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ ਆਏ ਨੇ?
ਵਾਲੇ ਪਿੰਡ ਤੋਂ ਜੀ।
ਸਿੱਖ ਵਾਲੇ ਤੋਂ, ਫਿਰ ਤਾਂ ਘਰ ਦੇ ਬੰਦੇ ਹੀ ਹੋ। ਤੇ ਹੋਰ ਜੀ ਆਪਣੇ ਗੁਰਮੀਤ ਬਾਈ ਕੀ ਕੁਝ ਬਣਾ ਰਹੇ ਹੋ ਨਵਾਂ?
ਬਸ ਸੀਜ਼ਨ ਦੇ ਹਿਸਾਬ ਨਾਲ ਚੱਲਦਾ ਬਾਈ ਜੀ।
ਇਹ ਤਾਂ ਗੱਲ ਤੁਹਾਡੀ ਸਹੀ ਹੈ ਜੀ।
ਹਾਂਜੀ ਹਾਂਜੀ
ਹੁਣ ਤਾਂ ਸੀਜ਼ਨ ਟਾਈਮ ਹੀ ਕੁਛ ਨਹੀਂ ਰਹਿ ਗਿਆ, ਆਹੀ ਮਹੀਨਾ ਸਵਾ ਮਹੀਨਾ ਰਹਿ ਗਿਆ।
ਹਾਂਜੀ ਹਾਂਜੀ ਗੱਠਾਂ ਵਾਲਾ ਤੇ ਗੱਠਾਂ ਦੇ ਟਰਾਲੇ, ਬਾਕੀ ਟਰਾਲੀਆਂ।
ਹਾਂ, ਤੇ ਜਿਹੜੀ ਦੂਜੀਆਂ ਟਰਾਲੀਆਂ ਫਿਰ ਹੋਲਡ ਤੇ ਕਰੀਆਂ ਹੋਈਆਂ ਕਿਰਾਂ?
ਹਾਂਜੀ, ਹੋਲਡ ਤੇ ਆ ਜੀ, ਬਾਰ੍ਹਵੇਂ ਮਹੀਨੇ ਬਣਨਗੀਆਂ ਜੀ।
ਹਾਂ, ਅੱਛਾ, ਬਾਰ੍ਹਵੇਂ ਮਹੀਨੇ ਦਾ ਟਾਈਮ ਆ ਸਿੱਧਾ ਹੀ।
ਸ- ਸੱਤ ਸਾਈਆਂ ਸਾਡੇ ਕੋਲ ਹੁਣ, ਬਾਰ੍ਹਵੇਂ ਮਹੀਨੇ ਬਣਨਗੀਆਂ।
ਹਾਂ, ਤੇ ਵੇਚਦੀ ਤੁਸੀਂ ਫਿਰ ਮਸ਼ੀਨ ਵਾਸਤੇ ਵੀ ਟਾਈਮ ਕੱਢੋਗੇ, ਉਹ ਵੀ ਜ਼ਰੂਰੀ ਹੈ।
ਹਾਂਜੀ ਹਾਂਜੀ ਨਾਈਟ ਡਿਊਟੀ ਚੱਲਦੀ ਹੁਣ ਜੀ।
ਨਹੀਂ, ਸਹੀ ਗੱਲ ਹੈ।
ਹਾਂਜੀ
ਚਲੋ ਬਾਈ, ਕੰਮ ਹੀ ਹੈ, ਕਿਰਤ ਨਾਲ ਹੀ ਸਭ ਕੁਝ ਹੈ।
ਹਾਂਜੀ ਹਾਂਜੀ ਬਾਕੀ ਮਸ਼ੀਨਾਂ ਦੇ ਟੂਲ ਟੂਲ ਵਗੈਰਾ ਬਣਦੇ ਆ ਜੀ, ਉਹ ਟੂਲ ਬਣੇ ਖੜੇ ਆ ਪੂਰੇ ਜੈਨੂਅਨ ਬਣਾਈ ਦੇ ਟੂਲ।
ਕੰਮ ਕਰਾਂ। ਦਿਖਾਓ ਜੀ,
ਆਹ ਟੂਲ ਬਣਿਆ
ਇਹ ਕਿਹੜੀਆਂ ਮਸ਼ੀਨਾਂ ਦੇ ਆ ਜੀ?
ਗੱਠਾਂ ਵਾਲੀ ਮਸ਼ੀਨ ਦੇ ਸਪੈਸ਼ਲ ਟੂਲ ਬਣਿਆ।
ਗੱਠਾਂ ਵਾਲੀ ਮਸ਼ੀਨ ਦਾ ਟੂਲ ਬਣਾਇਆ। ਅੱਛਾ, ਤੇ ਕਿੰਨੇ ਕੁ ਦਾ ਹੁੰਦਾ ਜਗਾੜ ਜੀ, ਤੇ ਕੀ ਵਜਨ ਵਜਨ ਕਿੰਨਾ ਕੁ ਹੁੰਦਾ ਇਹਦਾ ਜੀ?
ਇਹ ਪੱਚੀ ਸੌ ਰੁਪਏ ਪ੍ਰਾਈਜ਼ ਹੈ ਇਹਦਾ ਜੀ।
ਪੱਚੀ ਸੌ ਰੁਪਈਆ, ਪੂਰੀ ਵਧੀਆ ਕੁਆਲਿਟੀ ਦਾ।
ਹਾਂਜੀ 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 ਪੂਰਾ
ਨਾਲ ਹੁੰਦਾ।
ਹਾਂ,
ਜਿਵੇਂ ਹਾਲੈਂਡ ਦਾ ਹੁੰਦਾ ਇਸ ਤਰ੍ਹਾਂ ਟੂਲ ਪੂਰਾ।
ਨਹੀਂ ਨਹੀਂ ਸਹੀ ਹੈ ਜੀ, ਵਾਕਈ ਸਹੀ ਗੱਲ ਹੈ। ਤੇ ਬਾਕੀ ਤਾਂ ਬੰਦੇ ਮੈਂ ਵੇਖ ਲਏ ਬਹੁਤ, ਹੁਣ ਤਾਂ ਵਧਾ ਤੇ ਆਪਾਂ।
ਹਾਂਜੀ ਹਾਂਜੀ ਦਸ ਬੰਦੇ ਕੰਮ ਕਰਦੇ ਜੀ, ਕੰਮ ਦੇ ਹਿਸਾਬ ਨਾਲ।
ਕਿੰਨੇ ਕੁ ਬੰਦੇ ਕੰਮ ਕਰਦੇ ਗੁਰਮੀਤ ਬਾਈ? ਵੈਰੀ ਗੁੱਡ ਜੀ, ਦਿਨ ਰਾਤ ਵਾਲਾ ਕੰਮ ਹੀ ਚੱਲਦਾ।
ਹਾਂਜੀ
ਹਾਂ, ਹੁਣ ਤਾਂ ਬਣਾਇਆ ਤੁਹਾਨੂੰ ਸਿਰ ਕੁਰਕਣ ਦੀ ਵੇਲ ਨਹੀਂ।
ਹਾਂਜੀ ਹਾਂਜੀ ਰੋਟੀ ਵੀ ਇੱਥੇ ਹੀ ਖਾਂਦੇ ਅਸੀਂ, ਘਰੇ ਜਾਣ ਦਾ ਨਹੀਂ ਟਾਈਮ ਲੱਗਦਾ।
ਨਹੀਂ, ਚੰਗੀ ਗੱਲ ਆ ਬਾਈ। ਨਹੀਂ ਨਹੀਂ ਵਧੀਆ ਜੀ, ਨਹੀਂ ਸਹੀ ਗੱਲ ਹੈ ਜੀ। ਆਹ ਕੀ ਬਣਾਈ ਜਾਂਦੇ ਜੀ?
ਇਹ ਬਈ ਆਪਾਂ ਜਿਹੜੀ ਕੱਲ ਮਸ਼ੀਨ ਲਿਆਂਦੀ ਆ, ਉਹਦਾ ਸਟੈ- ਉਹਦਾ ਸਟੈਂਡ ਬਣਾ ਰਹੇ ਆ ਜੀ।
ਹਾਂ, ਅੱਛਾ, ਵੈਰੀ ਗੁੱਡ, Welding ਵਾਲੀ ਮਸ਼ੀਨ ਦਾ।
ਹਾਂਜੀ ਹਾਂਜੀ
ਫਿਰ ਤਾਂ ਘਰ ਦਾ ਕੰਮ ਹੀ ਕਰੀ ਜਾਂਦੇ ਹੋ।
ਹਾਂਜੀ ਹਾਂਜੀ
ਵਾਹ ਜੀ ਵਾਹ, ਨਹੀਂ ਵਧੀਆ ਜੀ ਵਧੀਆ। ਜਿਵੇਂ ਆਪਣੇ ਇਨਵਰਟਰ ਦਾ ਬਣਾਉਣੇ ਆਪਾਂ।
ਹਾਂਜੀ ਹਾਂਜੀ
ਹਾਂ,
ਇਹ ਵੀ ਆਪਾਂ ਇੱਥੇ ਹੀ ਤਿਆਰ ਕਰਿਆ,
ਅੱਛਾ, ਨਹੀਂ ਵਧੀਆ ਜੀ ਪੂਰਾ।
ਜਿਵੇਂ ਕੂਲਰ ਦੀਆਂ ਜਾਲੀਆਂ ਇੱਥੋਂ ਹਵਾ ਕ੍ਰਾਸ ਹੁੰਦੀ ਆ।
ਹਾਂਜੀ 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 ਹਾਂਜੀ, ਨਹੀਂ ਵਧੀਆ ਜੀ ਪੂਰਾ। ਇਹਦੇ ਵਿੱਚ ਹੀ ਤਾਂ ਰਹਿ ਜਾਊ ਸਾਰਾ, ਸਿਲੰਡਰ ਵੀ ਤਾਂ ਰਹਿ ਜਾਊਗਾ।
ਹਾਂਜੀ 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 ਹਾਂਜੀ
ਵੈਰੀ ਗੁੱਡ ਫਿਰ ਤਾਂ। ਤੇ ਟਾਇਰ ਟੂਰ ਵੀ ਲੱਗਣਗੇ ਕਹੀਂ ਹੁੰਦਾ ਕਿ ਫਿਕਸ ਹੀ ਕਰਨਾ?
ਨਹੀਂ, ਫਿਕਸ ਹੀ ਰੱਖਾਂਗੇ।
ਫਿਕਸ ਹੀ ਰੱਖਣਾ।
ਹਾਂਜੀ,
ਨਹੀਂ ਬਹੁਤ ਵਧੀਆ ਜੀ।
ਆਪਣੇ ਪਿੰਡ ਸਾਹਿਬ ਲੱਗੇ ਪਏ ਇੱਧਰ।
ਨਹੀਂ ਨਹੀਂ, ਇਹ ਬਾਈ ਕਿੱਥੋਂ ਹੈ?
ਇਹ ਰੱਖੜੀਆਂ ਤੋਂ
ਰਥੜੀਆਂ ਤੋਂ, ਠੀਕ। ਛੋਟਾ ਫੋਰਮੈਨ ਵੀ ਆ ਗਿਆ ਬਾਈ, ਇਹ ਤਾਂ ਰੋਣ ਲੱਗ ਗਿਆ।
ਉਹ ਰੋਣਾ ਨਹੀਂ ਰੋਣਾ। ਉਹ ਬੱਲੇ ਬੱਲੇ ਬੱਲੇ, ਚੱਲ ਚੱਲ ਅਜੇ ਕਾਕਾ ਜਾਲੀ ਕਿੱਥੇ ਆ?
ਹੈਲੋ, ਉਹ ਵੀਡੀਓ ਆ ਗਈ ਤੇਰੀ। ਹੈਲੋ। ਬਾਕੀ ਬਾਈ ਇੱਕ ਗੱਲ ਹੋਰ ਆ ਦੋਸਤੋ, ਜੇ ਕਿਸੇ ਨੂੰ ਕੋਈ ਵੀ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਸੰਦ ਬਣਾਉਣਾ ਕਿਸੇ ਪ੍ਰਕਾਰ ਦਾ, ਟਰਾਲੀ ਹੈ, ਟਰਾਲਾ ਹੈ, ਕੋਈ ਤਵੀਆਂ, ਕੁਛ ਹੀ ਬਣਾਉਣਾ ਕਿਸੇ ਵੀ ਪ੍ਰਕਾਰ ਦਾ, ਤੁਸੀਂ ਬਾਈ ਗੁਰਮੀਤ ਨਾਲ, ਬਾਈ ਰਣਜੀਤ ਨਾਲ, ਨੰਬਰ ਮੈਂ ਅੱਜ ਫੇਰ ਪਾ ਦੂੰਗਾ, ਪਹਿਲਾਂ ਹੀ ਪਾਇਆ, ਜਦੋਂ ਮਰਜ਼ੀ ਐਨੀ ਟਾਈਮ ਫੋਨ ਲਾਓ, ਬੇਫਿਕਰ ਹੋ ਜਾਓ, ਇੱਥੇ ਹੀ ਕੰਮ ਹੈ, ਇੱਥੇ ਹੀ ਰਹਿਣਾ ਬਾਈ ਵਰਗੇ ਨੇ ਦਿਨ ਰਾਤ। ਨਾਲ ਹੀ ਬਾਈ ਵਰਗਿਆਂ ਦਾ ਘਰ ਹੈ ਆਹ ਸੀ, ਤੇ ਇੱਥੇ ਹੀ ਰਹਿੰਦੇ ਆ।
ਹਾਂ, ਨਾਈਟ ਡਿਊਟੀ ਚੱਲਦੀ ਆ, ਇੱਕ ਵਜੇ ਦੇ ਹੁੰਦੇ ਇੱਥੇ ਜੀ ਰਾਤ ਨੂੰ।
ਵੈਰੀ ਗੁੱਡ ਬਾਈ ਯਾਰ, ਮਿਹਨਤ ਨਾਲ ਹੀ ਹੈ। ਤੇ ਕਿੱਥੋਂ ਕੰਮ ਸ਼ੁਰੂ ਕਰਿਆ ਸੀ ਤੇ ਕਿੱਥੋਂ ਤਾਈਂ ਪਹੁੰਚ ਗਏ। ਪਹਿਲਾਂ ਇਕੱਲਾ ਹੁੰਦਾ ਸੀ, ਦੇਖ ਲਓ ਦੋਸਤੋ, ਇੰਨਾ ਕੁ ਜੁਗਾੜ, ਇਦੋਂ ਵੀ ਘੱਟ ਹੁੰਦਾ ਸੀ।
ਹਾਂਜੀ ਹਾਂਜੀ ਪੰਜ ਮਰਲੇ ਹੁੰਦੇ ਥਾਂ ਜੀ।
ਹਾਂ, ਪੰਜ ਮਰਲੇ ਥਾਂ ਹੁੰਦਾ ਸੀ, ਅੱਜ ਪ੍ਰਮਾਤਮਾ ਨੇ ਵੇਖ ਲਓ। ਤੋਂ ਖੜੇ ਖੜੇ ਬਾਈ ਵਰਗੇ ਹੋਰ ਆ ਗਏ ਆ। ਬਾਈ ਵਰਗੇ ਕਿੱਥੋਂ ਆਏ ਬਾਈ ਤੁਸੀਂ?
ਪਿੰਡ ਮਲੂਕਪੁਰ ਬਾਈ ਆਪਣਾ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ।
ਮਲੂਕਪੁਰ ਤੋਂ। ਹਾਂਜੀ ਹਾਂਜੀ, ਕੀ ਹਾਲ ਆ ਬਾਈ ਜੀ?
ਠੀਕ ਹੈ ਜੀ, ਠੀਕ ਹੈ ਬਾਈ ਜੀ, ਵਧੀਆ ਜੀ।
ਹੋਰ ਠੀਕ ਹੋ? ਬਾਈ ਨੂੰ ਤਾਂ ਮੈਂ ਜਾਣਦਾ ਚੰਗੀ ਤਰ੍ਹਾਂ।
ਅੱਛਾ ਜੀ।
ਹਾਂ, ਹੋਰ ਠੀਕ ਹੋ ਵੀ? ਆਪਣਾ ਗੱਠਾਂ ਦੇ ਕੰਮ ਹੈ ਜੀ?
ਠੀਕ ਠੀਕ। ਹਾਂਜੀ, ਗੱਠਾਂ ਦਾ।
ਤੇ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਏ ਹੋ ਬਾਈ ਵਰਗੇ ਕੋਲੇ?
ਪਹਿਲਾਂ ਵੀ ਆਏ ਆ ਜੀ, ਪਿਛਲੇ ਸਾਲ ਵੀ ਰਿਪੇਅਰ ਕਰਾ ਕੇ ਲੈ ਗਏ ਸੀ।
ਵਧੀਆ ਜੀ ਕੰਮ ਤਸੱਲੀ ਬਖਸ਼ ਹੋਇਆ ਪੂਰਾ?
ਹਾਂਜੀ ਹਾਂਜੀ, ਵਧੀਆ, ਪੂਰਾ ਵਧੀਆ।
ਬਹੁਤ ਬਹੁਤ ਧੰਨਵਾਦ ਗੁਰਮੀਤ ਜੀ, ਮਿਲਦੇ ਆ ਕਿਸੇ ਦਿਨ ਹੋਰ ਨਵੀਂ ਵੀਡੀਓ 'ਚ। ਓਕੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਕਿਸਾਨ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਜੀ।